ਪਿੰਡ ਜੱਬੋਵਾਲ ਦੀਆਂ ਗੱਲਾਂ ਕਰਾਂਗੇ ਕਿ ਉਹ ਮਹਾਨ ਯੋਧਾ, ਕਬੱਡੀ ਨੂੰ ਉੱਪਰ ਲੈ ਕੇ ਜਾਣ ਵਾਲਾ, ਕਬੱਡੀ ਦੇ ਅੰਦਰ ਅਹਿਮ ਰੋਲ ਅਦਾ ਕਰਨ ਵਾਲਾ ਗੁਰਨੇਕ ਸਿੰਘ ਨਾਗਰਾ, ਮਸ਼ਹੂਰ ਕਿ ਕਬੱਡੀ ਦੇ ਵਿੱਚ ਕੈਂਚੀ ਮਾਰਨ ਦਾ ਬਹੁਤ ਨਾਮ ਇਹਨਾਂ ਦਾ ਮਸ਼ਹੂਰ ਤੇ ਜਾਣਿਆ ਜਾਂਦਾ ਸੀਗਾ। ਕਹਿੰਦੇ ਕਿ ਜਿੱਥੇ ਗੁਰਨੇਕ ਸਿੰਘ ਜੀ ਨੇ ਕੈਂਚੀ ਲਗਾਤੀ, ਉਹਨੂੰ ਕੋਈ ਦੂਸਰਾ ਸੂਰਮਾ ਹੀ ਪਲੇਅਰ ਹੀ ਛੁਡਾ ਸਕਦਾ ਸੀਗਾ। ਜੱਬੋਵਾਲ ਦਾ ਨਾਮ ਰੋਸ਼ਨ ਕੀਤਾ। ਦੇਸ਼ ਸੇਵਕ ਦੇ ਉੱਪਰ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਕੈਨੇਡਾ ਦੀ ਧਰਤੀ ਤੋਂ ਆਏ ਜੰਮਪਲ ਜੱਬੋਵਾਲ ਦੇ ਗੁਰਨੇਕ ਸਿੰਘ ਜੀ, ਦੇਸ਼ ਸੇਵਕ ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਸੇਵਕ ਚੈਨਲ ਦਾ ਧੰਨਵਾਦ ਅਤੇ ਸਰਦਾਰ ਜਗਤਾਰ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਏਅਰ 'ਤੇ ਲਿਆਂਦਾ।
ਜੀ ਜੀ ਜੀ। ਗੁਰਨੇਕ ਸਿੰਘ ਜੀ, ਗੱਲਾਂ ਕਰਾਂਗੇ ਬਚਪਨੇ ਦੀਆਂ, ਗੱਲਾਂ ਕਰਾਂਗੇ ਉਹਨਾਂ ਦਿਨਾਂ ਦੀਆਂ ਜਦੋਂ ਕਬੱਡੀ ਖੇਡਣ ਦਾ ਸ਼ੌਂਕ ਪੈਦਾ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਆਏ, ਬਚਪਨ ਦੀਆਂ ਗੱਲਾਂ ਕਰਾਂਗੇ।
ਪਹਿਲਾਂ ਤਾਂ ਸਾਡੇ ਪਿੰਡ ਦੀ ਫੁੱਟਬਾਲ ਦੀ ਟੀਮ ਬਹੁਤ ਤਕੜੀ ਹੁੰਦੀ ਸੀ, ਜਿਨ੍ਹਾਂ ਦੇ ਵਿੱਚ ਦੇਵ ਡਾਕਟਰ, ਮਾਸਟਰ ਗਿਆਨ ਸਿੰਘ, ਗੁਰਦਿਆਲ ਸਿੰਘ ਗਿਆਨੀ ਸਰਪੰਚ ਅਤੇ ਪੁੱਲੂ ਗਿਆਨ ਬਿੱਲਿਆਂ ਦਾ ਅਤੇ ਬਾਕੀ ਸੁਖਵਿੰਦਰ ਗੁਰਮੀ ਗੁਰਮੀਤ ਸਿੰਘ ਦਾ ਅਤੇ ਹੋਰ ਕਾਫੀ ਪਲੇਅਰ ਸੀ ਅਤੇ ਅਸੀਂ ਇਹਨਾਂ ਨੂੰ ਦੇਖਣ ਜਾਂਦੇ ਹੁੰਦੇ ਸੀਗੇ।
ਜੀ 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 ਜੀ। ਜੀ ਜੀ ਜੀ
ਸਾਡੇ ਪਿੰਡ ਸੀ ਫੁੱਟਬਾਲ ਦੀ ਅਤੇ ਮਲਪੁਰ ਦੀ ਵੀ ਟੀਮ ਬਹੁਤ ਤਕੜੀ ਕਬੱਡੀ ਦੀ ਸੀ, ਬੈਂਸਾਂ ਦੀ ਵੀ ਸੀ ਅਤੇ ਭੀਣ ਦੀ ਟੀਮ ਕਬੱਡੀ ਦੀ ਵੀ ਸੀ।
ਫੁੱਟਬਾਲ ਦੀ। ਜੀ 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 ਜੀ।
ਸਾਡੇ ਪਿੰਡ ਦਾ ਸਿਰਫ ਫੁੱਟਬਾਲ ਹੀ ਸੀ, ਵਧੀਆ ਖੇਡਦੇ ਸੀ ਅਤੇ ਸਾਨੂੰ ਚੇਟਕ ਪੈ ਗਈ ਸਕੂਲਾਂ 'ਚ ਖੇਡਦਿਆਂ ਖੇਡਦਿਆਂ ਨੂੰ ਪੰਜਵੀਂ ਛੇਵੀਂ 'ਚ ਹੀ।
ਜੀ। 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 ਜੀ।
ਮੈਂ, ਗਦਾਵਰ ਅਤੇ ਇੱਕ ਜੀਤੀ ਹੁੰਦਾ ਸੀ ਮੁੰਡਾ ਅਤੇ ਇੱਕ ਜੋਗਾ ਹੁੰਦਾ ਸੀ।
ਜੀ।
ਅਸੀਂ ਜਾਣੀ ਪੈਂਤੀ ਚਾਲੀ ਕਿੱਲੋ ਵਜ਼ਨ ਦੇ ਸੀਗੇ।
ਜੀ।
ਅਸੀਂ ਖੇਡਣਾ ਸ਼ੁਰੂ ਕਰਤਾ, ਸਕੂਲੇ ਖੇਲੀ ਖੂਲੀ ਜਾਣਾ।
ਜੀ।
ਫਿਰ ਉਹ ਤੋਂ ਬਾਅਦ ਵਿੱਚ ਸਾਡੇ ਪਿੰਡ ਬਲੋਕ ਟੂਰਨਾਮੈਂਟ ਆ, ਫਿਰ ਅਸੀਂ ਚਲੋ ਵੱਡੇ ਹੋ ਗਏ, ਨੌਵੀਂ ਦਸਵੀਂ 'ਚ ਹੋ ਗਏ, ਚਲੋ ਫਿਰ ਸਕੂਲਾਂ 'ਚ ਖੇਡਣ ਲੱਗ ਪਏ।
ਜੀ। ਕਿਹੜੇ ਸੰਨ ਦੀ ਗੱਲ ਹੈ ਜੀ ਇਹ, ਅੰਦਾਜ਼ਾ?
ਇਹ ਜੀ ਆਹ ਜਿਹੜੀ ਮੈਂ ਮੈਂ ਉੱਨੀ ਸੌ ਚੁਹੱਤਰ ਵਿੱਚ ਸਾਡੇ ਪਿੰਡ ਟੂਰਨਾਮੈਂਟ ਹੋਇਆ, ਉਹ ਖੇਤਾਂ ਵਿੱਚ ਮਲਾਰਾਂ ਦੇ ਘਰਾਂ ਦੇ ਮੂਹਰੇ, ਅਤੇ ਗਦਾਵਰ ਉਹ ਨੌਵੀਂ ਸੀ, ਮੈਂ ਦਸਵੀਂ ਸੀਗਾ।
ਜੀ। ਜੀ। ਜੀ ਜੀ। ਜੀ ਜੀ।
ਅਤੇ ਅਸੀਂ ਰੱਖ ਲਿਆ, ਵਜਨ ਰੱਖ ਲਿਆ ਅਤੇ ਚੁਰੰਜਾ ਕਿੱਲੋ।
ਜੀ।
ਉੱਦਾਂ ਬਲੋਕ ਟੂਰਨਾਮੈਂਟ ਹੋਣਾ ਸੀਗਾ, ਉਹ 'ਚ ਵੀ ਚਲੋ ਸਾਡਾ ਸਰਕਲ ਸੀਗਾ ਅਤੇ ਮਲਪੁਰ, ਜੱਬੋਵਾਲ, ਭੀਣ ਸਾਰੇ ਸੀਗੇ।
ਜੀ। ਜੀ। ਜੀ।
ਅਤੇ ਇਹ ਅਸੀਂ ਰੱਖ ਲਈ ਟੀਮ ਅਤੇ ਗਦਾਵਰ ਦਾ ਦੂਜਾ ਭਾਰ ਸਹੀ ਆ ਗਿਆ, ਮੇਰਾ ਆਇਆ ਨਾ।
ਜੀ ਜੀ ਜੀ
ਅਤੇ ਉਹ ਕਹਿ ਭੀਣ ਵਾਲੇ ਕਹਿੰਦੇ, ਭੀਣ ਦਾ ਮੈਚ ਸੀ, ਭੀਣ ਭੀਣੇ ਨੇ ਕਹਿ ਕੇ ਪਵਾਇਆ, ਕਹਿੰਦੇ ਸਾਡਾ ਮੈਚ ਜੱਬੋਵਾਲ ਨਾ ਪਾਓ, ਜੱਬੋਵਾਲ ਨਾ ਪਾਓ।
ਜੀ ਜੀ ਜੱਬੋਵਾਲ ਨਾ ਪਾਓ। ਅੱਛਾ ਜੀ, ਠੀਕ ਹੈ।
ਅਤੇ ਉਹ ਕਹਿੰਦੇ ਅਸੀਂ ਛਿੰਦਾ ਸੀ ਕਨੌਰੀਆਂ ਦਾ ਬੜਾ ਤਕੜਾ ਪਲੇਅਰ, ਅਸੀਂ ਛਿੰਦੇ ਨੂੰ ਪਾ ਲੈਂਦੇ ਹਾਂ, ਤੁਸੀਂ ਗੁਰਨੇਕ ਨੂੰ ਪਾ ਲਓ।
ਜੀ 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 ਜੀ।
ਅਸੀਂ ਚਲੋ ਲੱਗ ਪਏ ਖੇਡਣ ਅੱਜ ਕੱਲ੍ਹ ਕੋਲ। ਅਸੀਂ ਐਸੀ ਉਹਦੀ ਬਾਬੇ ਨਾਨਕ ਦੀ ਕਿਰਪਾ, ਜਿੱਦਾਂ ਕਹਿੰਦੇ ਸਾਡੇ ਬਜ਼ੁਰਗਾਂ ਦਾ, ਭਲਵਾਨਾਂ ਦਾ ਪਿੰਡ ਹੈ ਜੱਬੋਵਾਲ, ਉਹ ਬਾਬਿਆਂ ਦਾ ਥਾਪੜਾ ਐਸਾ ਹੋਇਆ।
ਜੀ ਜੀ ਜੀ। ਆਪਾਂ ਗੁਰਨੇਕ ਸਿੰਘ ਇੱਕ ਇਹ ਵੀ ਚੀਜ਼ ਦੇਖੀ ਆ ਕਿ ਪਹਿਲਵਾਨਾਂ ਦੇ ਉੱਪਰ ਅਸ਼ੀਰਵਾਦ ਬਹੁਤ ਹੈ ਬਜ਼ੁਰਗਾਂ ਦਾ, ਜਿਨ੍ਹਾਂ ਨੇ ਭਗਤੀਆਂ ਕੀਤੀਆਂ, ਅਲੱਗ ਹੀ ਪ੍ਰਧਾਨ ਹੈ ਇਹ ਨੌਜਵਾਨ ਪੀੜ੍ਹੀ ਨੂੰ।
ਹਾਂਜੀ, ਆਸ਼ੀਰਵਾਦ, ਹਾਂਜੀ ਹਾਂਜੀ, ਬਜ਼ੁਰਗਾਂ ਦਾ ਵੱਧ ਵੱਧ। ਹਾਂਜੀ ਹਾਂਜੀ
ਅੱਛਾ ਜੀ, ਫਿਰ ਕਿੱਦਾਂ ਹੋਇਆ ਜੀ?
ਹਾਂਜੀ। ਅੱਛਾ, ਫਿਰ ਉਹ ਮੈਚ ਹੋਇਆ, ਅਸੀਂ ਉਹ ਮੈਚ ਜਿੱਤ ਲਿਆ ਜਿੱਤ ਲਿਆ ਅਤੇ ਉਹ ਤੋਂ ਬਾਅਦ ਵਿੱਚ ਚਲੋ ਭੀਣੀ ਹੁਣ ਤਕੜੀ ਟੀਮ ਸੀ, ਜਿੱਦਾਂ ਉਹ ਪਹਿਲੀ ਵਾਰੀ ਸਟਾਰਟ ਕਰੇ ਉਹਨੂੰ ਦੂ ਹਰਾ ਦੇਵੇ ਨਾ ਤਕੜੇ ਨੂੰ, ਫਿਰ ਉਹ ਖਿੱਚਦਾ ਆ।
ਜੀ। ਜੀ।
ਅਤੇ ਜੀ ਉਹ ਅਸੀਂ ਜਿੱਤ ਗਏ ਅਤੇ ਚਲੋ ਅਸੀਂ ਫਾਈਨਲ ਫਿਰ ਜਿੱਤ ਲਿਆ।
ਜੀ।
ਅਤੇ ਫਿਰ ਉਹ ਹੋ ਗਿਆ ਟੂਰਨਾਮੈਂਟ ਬਲੋਕ 'ਚ। ਫਿਰ ਮੈਨੂੰ ਤਾਂ ਗਦਾਵਰ ਨੂੰ ਉਹ ਮਲਪੁਰ ਵਾਲਾ ਸੋਲੂ ਕਹਿੰਦਾ ਮੇਰੇ ਨਾਲ ਸਟੋਪ 'ਤੇ ਖੜ੍ਹੋ ਦੋ ਜਣੇ, ਗਦਾਵਰ ਤਾਂ ਮੈਂ ਸਟੋਪ ਕਰਦੇ ਸੀ।
ਜੀ। ਜੀ ਜੀ।
ਅਤੇ ਅਸੀਂ ਖੜ੍ਹੇ, ਐਸੀ ਉਹ ਬਾਬਿਆਂ ਦੀ ਕਿਰਪਾ ਹੋਈ, ਉਹ 'ਚ ਵੀ ਅਸੀਂ ਜੱਫੇ ਲਾਏ। ਮੈਂ ਤਾਂ ਗਦਾਵਰ ਨੇ ਗਦਾਵਰ ਨੇ ਤਾਂ ਮੈਂ
ਯਾਨੀ ਕਿ ਗੁਰਦਾਵ ਇਹ ਗੋਦਾਵਰ ਸਿੰਘ ਜੀ ਤੇ ਗੁਰਨੇਕ ਸਿੰਘ ਦੀ ਯਾਰੀ ਸੀਗੀ, ਜੋਟੀ ਸੀ ਯਾਨੀ ਕਿ।
ਜੋ ਜੋੜੀ ਸੀ ਸਾਡੀ, ਜੋਟੀ ਜੋਟੀ ਸੀ ਇਹਨਾਂ ਸਾਡੀ ਸਟੋਪ ਕਰਨ ਦੀ ਅਤੇ ਜੋੜੀ ਸੀ।
ਵਾਹ ਜੀ ਵਾਹ, ਬੱਲੇ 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 ਬੱਲੇ। ਜੀ ਜੀ ਜੀ
ਅੱਛਾ, ਅਸੀਂ ਉਹ ਮੈਚ ਖੇਲਿਆ, ਉਹ ਵੀ ਮੈਚ ਅਸੀਂ ਜਿੱਤ ਗਏ।
ਜੀ।
ਚਲੋ ਅਸੀਂ ਉਹ ਤੋਂ ਬਾਅਦ ਵਿੱਚ ਫਿਰ ਭੀਣੀਆਂ ਨੇ ਕਿਸ ਰੱਖੀ, ਸਾਡਾ ਮੈਚ ਫਿਰ ਬਾਅਦ 'ਚ ਹੋਇਆ, ਟੂਰਨਾਮੈਂਟ ਹੋਏ ਗੁੱਜਰਪੁਰ।
ਜੀ। ਜੀ।
ਗੁੱਜਰਪੁਰ ਜਾਂ ਟੂਰਨਾਮੈਂਟ ਟੂਰਨਾਮੈਂਟ ਹੋਏ, ਪਚਵੰਜਾ ਕਿੱਲੋ ਵਜਨ ਸੀ, ਅਸੀਂ ਦਿੱਤੀ ਐਂਟਰੀ। ਮੇਰਾ ਵੀ ਭਾਰ ਵਧੀਆ ਆਉਂਦਾ ਸੀ, ਗਦਾਵਰ ਦਾ ਆਉਂਦਾ ਸੀਗਾ।
ਜੀ।
ਅਤੇ ਭੀਣਾ ਨੇ ਫਿਰ ਕਹਿ ਕੇ ਪਵਾਇਆ ਸਾਡੇ ਨਾਲ, ਅਸੀਂ ਉੱਥੇ ਫਿਰ ਜਿੱਤ ਲਏ ਜਿੱਤ ਲਏ ਅਤੇ ਫਿਰ ਤੋਂ ਜ਼ਿਆਦਾ ਖਿੱਚ ਖਿੱਚ ਗਏ।
ਜੀ। ਜੀ ਜੀ ਜੀ।
ਅਤੇ ਹੌਲੀ ਹੌਲੀ ਫਿਰ ਸਾਨੂੰ, ਅਸੀਂ ਭੀਣ ਵਾਲਿਆਂ ਨੂੰ ਕਦੇ ਵੀ ਨਹੀਂ ਹਾਰੇ।
ਜੀ ਵਾਹ।
ਫਿਰ ਅਸੀਂ ਏ ਟੀਮ ਵੀ ਹੌਲੀ ਹੌਲੀ ਸਾਲ ਕੁ ਬਾਅਦ ਅਸੀਂ ਬਾਹਠ ਤਰੇਹਠ ਚੌਂਹਠ ਕਿੱਲੋ ਭਾਰ ਹੋ ਗਿਆ ਸਾਡਾ, ਅਸੀਂ ਓਪਨ ਖੇਡਣ ਲੱਗ ਪਏ ਅਤੇ ਅਸੀਂ ਕਦੇ ਵੀ ਨਹੀਂ ਹਾਰੇ।
ਜੀ। ਜੀ। ਜੀ।
ਅਤੇ ਫਿਰ ਸਾਡੇ ਨਾਲ ਮੰਗੋ ਜੁੜ ਗਿਆ, ਫਿਰ ਏ ਟੀਮ 'ਚ ਮੱਗੋ ਜੁੜਿਆ ਸਾਡੇ ਨਾਲ, ਮੱਗੋ ਜੁੜਿਆ ਸਾਡੇ ਨਾਲ ਏ ਟੀਮ 'ਚ ਸਾਡੇ ਨਾਲ ਮੱਗੋ ਜੁੜਿਆ।
ਅੱਛਾ ਜੀ। ਮੱਗੋ ਜੁੜਿਆ ਜੀ। ਜੀ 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 ਜੀ।
ਮੱਗੋ ਨੇ ਖੇਡਦਾ ਨਾ ਸੀ, ਇਹ ਰੇਸ ਰੂਸ ਲਾਉਂਦਾ ਸੀ, ਰੇਸ ਲਾਉਂਦਾ ਸਾ, ਖੇਡਦਾ ਨਾ ਸੀ, ਕਬੱਡੀ ਨਹੀਂ ਖੇਡਦਾ ਸੀ।
ਇਹ ਪਹਿਲਾਂ ਮੱਗੋ ਇਹ ਕੀ ਖੇਡਦਾ ਹੁੰਦਾ ਸੀਗਾ? ਅੱਛਾ, ਪਹਿਲਾਂ ਯਾਨੀ ਕਿ ਰੇਸ ਲਗਾਉਣ ਦੇ ਵਿੱਚ। ਜੀ। ਅੱਛਾ, ਪਹਿਲਾਂ ਕਬੱਡੀ ਨਹੀਂ ਖੇਡਦੇ ਸੀਗੇ। ਅੱਛਾ, ਫਿਰ ਕਬੱਡੀ ਖੇਡਣ ਲੱਗ ਪਏ।
ਹਾਂ, ਫਿਰ ਕਬੱਡੀ ਖੇਡਣ ਲੱਗ ਪਿਆ ਅਤੇ ਉੱਥੇ ਆਰ ਕੇ ਆਰੀਆ ਕਾਲਜ ਮੈਂ ਵੀ ਐਡਮਿਸ਼ਨ ਲੈ ਲਈ, ਮੈਂ ਮੱਗੋ ਤੋਂ ਪਿੱਛੇ ਸੀਗਾ ਅਤੇ ਉੱਥੇ ਅਸੀਂ ਕਬੱਡੀ ਖੇਡੀ, ਮੱਗੋ ਉੱਥੇ ਵੀ ਖੇਲਣ ਕਬੱਡੀ ਖੇਲਣ ਲੱਗ।
ਜੀ।
ਫਿਰ ਸਾਡੇ ਨਾਲ ਪਿੰਡਾਂ 'ਚ ਅਸੀਂ ਮੈਚ ਬਹੁਤ ਲਾਏ।
ਜੀ।
ਮੱਗੋ ਦੀ ਰੇਡ ਬਹੁਤ ਤਕੜੀ ਰੇਡ ਰਹੀ ਆ, ਬਹੁਤ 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 ਜ ਬਣਾਇਆ ਬਣਾਇਆ।
ਮੱਗੋ ਨੇ ਵੀ ਕਾਫੀ ਨਾਮ ਜੱਬੋਵਾਲ ਦਾ ਮਸ਼ਹੂਰ ਬਹੁਤ ਕੀਤਾ।
ਸਾਡਾ ਰੇਡਰ ਉਹ ਸੀ, ਅਸੀਂ ਦੋ ਜਾਫੀ, ਉਹ ਤੀਆ ਜੱਸੀ ਵੀ ਫਿਰ ਰਲ ਗਿਆ ਸਾਡੇ ਨਾਲ,
ਜੀ। ਯਾਨੀ ਕਿ ਪਹਿਲਾਂ ਤੁਹਾਡੀ ਦੋ ਦੀ ਜੋੜੀ, ਫਿਰ ਤੀਸਰੇ ਗੁਰਨੇਕ ਗੋਦਾਵਰ ਤੇ ਮੱਗੋ ਜੀ।
ਦੋਵਾਂ ਦੀ ਜੋੜੀ। ਹਾਂ, ਫਿਰ ਜੱਸੀ, ਮੱਗੋ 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 ਮੱਗੋ। ਫਿਰ ਉਹ ਤੋਂ ਬਾਅਦ ਫਿਰ ਦੋ ਕੁ ਸਾਲਾਂ ਬਾਅਦ ਜੋਗਾ ਆ ਗਿਆ ਫਿਰ ਜੋਗਾ ਬਹੁਤ ਸੋਹਣੀ ਰੇਡ ਕੱਢਦਾ ਰਿਹਾ, ਬਹੁਤ ਵਧੀਆ।
ਜੀ। ਜੀ।
ਫਿਰ ਅਸੀਂ ਭੀਣ ਵਾਲਿਆਂ ਦਾ ਸੈੱਟ ਬਹੁਤ ਤਕੜਾ ਸਾ ਅਤੇ ਅਸੀਂ ਇਹਨਾਂ ਨੂੰ ਹਰਾਉਂਦੇ ਰਹੇ ਹਾਂ।
ਜੀ।
ਦੇਖ ਲੈ, ਐਸੀ ਬਾਬੇ ਨਾਨਕ ਦੀ ਕਿਰਪਾ ਹੋਈ, ਸਾਡੇ ਪਿੰਡ ਦੀ ਕਬੱਡੀ ਹਲੇ ਵੀ ਉਸੇ ਤਰ੍ਹਾਂ ਚੱਲਦੀ ਆ।
ਜੀ। ਜੀ।
ਪਿੰਡ ਦੇ ਮੁੰਡੇ ਹੁਣ ਇਸ ਵੇਲੇ ਮੌਜੂਦਾ ਕਾਟੋ, ਕੱਚਾ ਨਾਂ ਪੱਕਾ ਨਾਂ ਤਾਂ ਮੈਂ ਜਾਣਦਾ ਨਹੀਂ, ਆਹੋ ਲਾਡੀ ਅਤੇ ਜੋਤੀ ਆ ਮੁੰਡਾ ਲੰਬੜਾਂ ਦਾ, ਅਤੇ ਬਹੁਤ ਵਧੀਆ ਮੁੰਡੇ ਚੱਲਦੇ ਆ।
ਜੀ ਜੀ। ਜੀ। ਜੀ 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 ਕਾਟੋ ਕਰਕੇ ਮਸ਼ਹੂਰ ਹੈ ਜੀ। ਲੱਡ ਜੀ ਜੀ। ਜੋਤਾ ਜੀ ਜੀ ਬਹੁਤ ਵਧੀਆ, ਹਾਂਜੀ। ਜੀ ਜੀ। ਇਹ ਇੱਕ ਹੋਰ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਨਾ ਜੀ ਪੈਂਤੀ ਦੇ, ਉਹ ਵੀ ਬੜਾ ਨਾਮ ਕਮਾਉਂਦੇ ਆ।
ਹਾਂਜੀ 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 ਹਾਂਜੀ
ਇੱਕ ਹੋਰ ਖੁਸ਼ਖਬਰੀ ਦੱਸਦੇ ਆ ਕਿ ਜੱਬੋਵਾਲ ਦਿਆਂ ਬੱਚਿਆਂ ਨੇ ਜ਼ਿਲ੍ਹਾ ਵੀ ਜਿੱਤਿਆ, ਪਟਿਆਲੇ ਚੋਂ ਵੀ ਨਾਮ ਕਮਾਇਆ।
ਹਾਂਜੀ ਹਾਂਜੀ ਹਾਂ, ਮੈਂ ਦੇਖਿਆ ਮੈਂ ਹਾਂ ਹਾਂਜੀ ਹਾਂਜੀ ਹਾਂਜੀ
ਇਹਦੀ ਕਿਤੇ ਨਾ ਕਿਤੇ ਜਿਹੜਾ ਇਹਦੀ ਗੁੜਤੀ ਹੈਗੀ ਆ, ਉਹ ਤੁਹਾਡੇ ਵਰਗੇ ਪਹਿਲਵਾਨਾਂ ਨੇ ਹੌਲੀ ਹੌਲੀ ਪਿੰਡ ਨੂੰ ਸੰਭਾਲ ਕੇ ਰੱਖਿਆ, ਉਹ ਹੁਣ ਹੌਲੀ ਹੌਲੀ ਬੱਚਿਆਂ ਨੇ ਉਹ ਚੀਜ਼ ਫੜ ਲਈ ਆ।
ਹਾਂਜੀ। ਬੱਚਿਆਂ ਨੇ ਸਾਂਭੀ ਆ ਜੀ, ਬੱਚਿਆਂ ਨੇ ਸਾਂਭੀ ਆ।
ਜੀ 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 ਜੀ
ਪਹਿਲਾਂ ਦੇਖੋ ਸਾਤੇ ਅਸੀਂ ਜਦੋਂ ਥੋੜ੍ਹਾ ਜਿਹਾ ਹਟ ਗਏ, ਫਿਰ ਮਾਣੇ ਨੇ ਸਾਂਭੀ ਆ।
ਜੀ।
ਬਹੁਤ ਮਾਣੇ ਦਾ ਬਹੁਤ ਨਾਂ ਰਿਹਾ।
ਮਾਣੇ ਨੇ ਵੀ ਬਹੁਤ ਨਾਮ ਕਮਾਇਆ ਜੀ, ਬੜਾ ਨਾਮ ਰਿਹਾ ਜੀ।
ਮਾਣੇ ਦੇ ਨਾਲ ਮੁੰਡੇ ਚਲੋ ਫਿਰ ਉਹਨਾਂ ਦਾ ਕੈਨੀ ਹੋ ਗਿਆ, ਭਾਗੂ ਹੋ ਗਿਆ ਅਤੇ ਉਹ ਦੀਪਾ ਹੋ ਗਿਆ, ਇੰਨੀ ਫਿਰ ਕਰ ਉਹ ਤੋਂ ਬਾਅਦ ਫਿਰ ਇੱਕ ਹੋਰ ਮੁੰਡਾ ਆਏ ਬਾਅਦ ਵਿੱਚ, ਕਾਲੇ ਹੋਣੀ ਆਏ, ਫਿਰ ਆਹ ਮੁੰਡਾ ਜੀਤਾ ਆਇਆ, ਆਹ ਜੀਤਾ ਸਿੰਧੂ ਦਾ ਮੱਧੂ ਸੱਚ, ਸੌਰੀ ਮੱਧੂ ਦਾ ਚੇਤਾ ਨਹੀਂ ਮੈਨੂੰ ਸੁਪਰ ਦਾ ਮੱਧੂ।
ਜੀ ਜੀ। ਜੀ ਜੀ। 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 ਜੀਤੇ ਹੁਣੀ ਆਏ ਜੀ, ਹਾਂ। ਮੱਧੂ ਦਾ ਵੀ ਕਾਫੀ, ਮੱਧੂ ਦਾ, ਹਾਂ। ਜੀ ਜੀ ਜੀ। ਇੱਕ ਮਲਕੀਤ ਪੰਜਾਬ ਪੁਲਿਸ ਮੀਕੇ ਹੋਣੇ ਜੀ, ਹਾਂ, ਉਹਨਾਂ ਨੇ ਵੀ ਬੜਾ ਇਹ ਬਹੁਤ ਭਾਗਮਲ ਜੀ ਨੇ ਵੀ ਬਹੁਤ ਵਧੀਆ ਸੀਗਾ।
ਹਾਂ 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 ਮੈਂ ਮੀਕਾ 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 ਸੱਚ, ਉਹਦਾ ਵੀ ਯਾਦ ਨਹੀਂ, ਉਹ ਵੀ ਬਹੁਤ ਵਧੀਆ ਰੇਡ ਵਧੀਆ ਹੈ ਭਾਗਮਾਲ, ਹਾਂ ਵਧੀਆ।
ਅੱਛਾ, ਇੱਕ ਪੈਂਕੀ ਜੀ, ਪੈਂਕੀ ਦਾ ਵੀ, ਜੀ ਜੀ ਜੀ।
ਉਹ ਸੱਚ ਪੈਂਕੀ ਦਾ ਨਾਂ ਹੀ ਨਹੀਂ ਯਾਦ। ਉਹ ਉਹ ਤਾਂ ਓਵਰਵੇਟ ਜੱਫੇ ਲਾਉਂਦਾ ਸੀ, ਓਵਰਵੇਟ ਜੱਫੇ ਲਾਉਂਦਾ।
ਬੱਲੇ ਬੱਲੇ, ਬੜਾ ਨਾਮ ਮਸ਼ਹੂਰ ਕੀਤਾ ਜੱਬੋਵਾਲ ਦਾ, ਬਹੁਤ ਤਕੜਾ ਖਿਡਾਰੀ ਸੀਗਾ ਜੀ।
ਹਾਂ, ਉਹ ਤਾਂ ਮੈਨੂੰ ਯਾਦ ਨਹੀਂ ਰਿਹਾ। ਹਾਂਜੀ ਹਾਂਜੀ ਹਾਂ ਹਾਂ ਉਹਦੇ ਬਾਅਦ ਫਿਰ ਜੀਤੇ ਹੋਣੀ ਆ ਗਿਆ, ਫਿਰ ਦੇਖ ਲਾ ਆਹ ਕਾਟੋ ਹੋਣੀ ਮੌਜੂਦਾ ਚੱਲਦੇ ਆ ਇਸ ਵੇਲੇ, ਲਾਡੀ ਚੱਲਦਾ।
ਜੀ ਜੀ। ਜੀ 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 ਜੀ।
ਜਾਣੀ ਬਾਬੇ ਦਾ ਥਾਪੜਾ ਐਸਾ ਨਾ, ਸਾਡੀ ਪਿੰਡ ਦੀ ਕਬੱਡੀ ਦੇਖ ਲਾ, ਅਸੀਂ ਇਹ ਸਟਾਰਟ ਕੀਤੀ ਆ ਇਕਹੱਤਰ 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 ਬਹੱਤਰ ਇਕਹੱਤਰ ਬਹੱਤਰ 'ਚ ਨਾ ਅਸੀਂ ਖੇਲਣ ਲੱਗ ਪਏ ਅਤੇ ਉੱਦੀ ਹਲੇ ਤਾਈਂ ਚੱਲੀ ਆਉਂਦੀ ਆ।
ਜੀ। ਜੀ। ਬੱਲੇ ਬੱਲੇ, ਉੱਨੀ ਸੌ ਇਕਹੱਤਰ ਸੱਤਰ ਦੇ ਲਾਗੇ, ਬੱਲੇ ਬੱਲੇ। ਜੀ ਜੀ। ਜੀ।
ਚੱਲ ਥੋੜ੍ਹੇ ਨੰਬਰਾਂ 'ਚ ਤਾਂ ਫੇਰੇ ਹੋਏ ਚੁਹੱਤਰ 'ਚ ਹੀ, ਚੁਹੱਤਰ 'ਚ ਹੋਏ।
ਜੀ ਜੀ।
ਪਹਿਲਾਂ ਚਲੋ ਆਪਾਂ ਖੇਡਦੇ ਹਾਰਦੇ ਹੁਰਦੇ ਵੀ ਰਹੇ ਮਾੜੇ ਮੋਟੇ।
ਜੀ ਜੀ, ਹੁੰਦਾ ਆ, ਹੁੰਦਾ ਆ। ਜੀ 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 ਜੀ।
ਤਾਂ ਇੱਦਾਂ ਬਹੁਤ ਵਧੀਆ, ਜਿੱਦਾਂ ਕਹਿੰਦੇ ਬਾਬਿਆਂ ਦਾ ਐਸਾ ਥਾਪੜਾ ਨਾ, ਸਾਡੇ ਪਿੰਡ ਦੀ ਕਬੱਡੀ ਹਲੇ ਵੀ ਚੱਲੀ ਆ।
ਜੀ ਜੀ ਜੀ।
ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇੱਦਾਂ ਹੀ ਚੱਲਦੀ ਰੱਖੇ।
ਜੀ।
ਮੈਂ ਉੱਥੇ ਬਾਹਰ ਸਾਰੇ ਘਾਟ ਹੋਣਾ ਨੇ ਮੈਚ ਦੇਖਦਾ, ਸਾਰੇ ਤੁਹਾਡੇ ਚੈਨਲ ਦੇਖਦਾ, ਸਾਰੇ ਬੜੀ ਖੁਸ਼ੀ ਹੁੰਦੀ ਆ ਦੇਖ ਕੇ।
ਜੀ, ਦੇਖਦੇ ਹੋ। ਜੀ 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 ਮਹਾਰਾਜ ਜੀ। ਜੀ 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 ਜੀ।
ਅਤੇ ਤਾਂ ਇੱਦਾਂ ਬਹੁਤ ਵਧੀਆ ਹੋਇਆ ਜੀ, ਬੜੀ ਖੁਸ਼ੀ ਨੂੰ ਹੁੰਦੀ ਆ।
ਜੀ। ਜਦੋਂ ਜਦੋਂ ਗੁਰਨੇਕ ਜੀ ਕੈਨੇਡਾ 'ਚ ਬੈਠੇ ਜੱਬੋਵਾਲ ਦੇ ਨੌਜਵਾਨਾਂ ਨੂੰ ਰੇਡਾਂ ਪਾਉਂਦੇ ਵੇਖਦੇ ਹੋ, ਜੱਫੇ ਲਾਉਂਦੇ ਵੇਖਦੇ ਹੋ, ਕਿਤੇ ਆਪਣਾ ਬਚਪਨ ਯਾਦ ਆਉਂਦਾ?
ਹਾਂਜੀ ਹਾਂਜੀ ਹਾਂਜੀ। ਇੱਦਾਂ ਚੇਤੇ ਆਉਂਦਾ, ਮੈਂ ਐਂ ਕਰ ਦੂੰ ਕਈ ਵਾਰੀ ਨਾ ਬੈਠੇ ਬੈਠੇ ਐਂ ਕਚੀਚੀ ਜਿਹੇ
ਅੱਛਾ, ਬੱਲੇ ਬੱਲੇ, ਅੱਛਾ, ਠੀਕ ਹੈ, ਹਾਂ ਹਾਂ, ਅੱਛਾ ਜੀ,
ਕਚੀਚੀ ਜਿਹੀ ਵੱਟ ਹੋ ਜਾਂਦੀ ਆ। ਐਂ ਕਹਿਣਾ ਐਂ ਹੁਣ ਇਹ ਆਹ ਇੱਥੋਂ ਫਾਉਲ ਖੇਡ ਗਿਆ, ਇੱਥੇ ਐਂ ਕਰਦਾ ਤਾਂ ਨਿਕਲਣਾ ਸੀਗਾ।
ਹਾਂ, ਪੁਰਾਣੇ ਦਾਅ ਪੇ ਜਿਹੜੇ।
ਆਹ ਦਾ ਉਹ ਚੇਤੇ ਆਉਂਦਾ, ਇੱਦਾਂ ਇਹਨੂੰ ਕਰਨਾ ਚਾਹੀਦਾ ਸੀ, ਹੁਣ ਇਹਨੂੰ ਜੱਫਾ ਲੱਗਾ, ਇੱਦਾਂ ਕਰਨਾ ਚਾਹੀਦਾ ਸੀ।
ਜੀ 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 ਹਾਂ
ਤਾਂ ਇੱਦਾਂ ਬਹੁਤ ਖੁਸ਼ੀ ਹੁੰਦੀ ਦੇਖ ਕੇ।
ਜੀ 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 ਜੀ
ਸਮਾਂ ਕਹਿੰਦੇ ਅੱਧਾ ਕਿਲੋ ਖੂਨ ਵੱਧ ਜਾਂਦਾ ਜਦ ਆਪਣੇ ਮੁੰਡਿਆਂ ਨੂੰ ਦੇਖਦਾ ਮੈਂ ਇਹਨਾਂ ਨੂੰ।
ਹਾਂ ਜੀ ਜੀ ਵਾਹ ਜੀ ਵਾਹ, ਬੱਲੇ ਬੱਲੇ। ਇਹ ਗੁਰਨੇਕ ਸਿੰਘ ਜੀ, ਅੱਜ ਕਿੰਨੀ ਉਮਰ ਹੋ ਗਈ ਆ?
ਮੈਨੂੰ ਸਤਾਹਠਵਾਂ ਸਾਲ ਚੱਲਦਾ।
ਇਹ ਸਤਾਹਠਵਾਂ ਜੀ?
ਹਾਂਜੀ ਹਾਂਜੀ।
ਸਤਾਹਠ ਸਾਲ ਦੇ ਵਿੱਚ ਅਜੇ ਵੀ ਚਿਹਰੇ ਤੇ ਲਾਲਗੀ ਆ, ਇੰਜ ਲੱਗਦਾ ਕਿ ਜਿੱਦਾਂ ਦੀ ਉਮਰ। ਇਹ ਇਹ ਸਰੀਰ ਸੰਭਾਲਿਆ ਹੋਇਆ ਨਾ ਜੀ।
ਇਹ ਸਰੀਰ ਜਿੱਦਾਂ ਇਹ ਕਬੱਡੀ ਦੀ ਬਦੌਲਤ ਹੀ ਆ।
ਅੱਛਾ, ਕਮਾਈਆਂ ਕੀਤੀਆਂ ਆ।
ਕਮਾਈ ਇਹ ਕਬੱਡੀ ਦੀ ਬਦੌਲਤ ਆ, ਆਪਣੇ ਸਪੋਰਟਸ ਜੁੜੇ ਰਹੇ ਕਰਕੇ ਇਹਦੀ ਬਦੌਲਤ ਹੀ ਆ ਸਾਰਾ ਇਹ।
ਜੀ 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 ਜੀ
ਅਤੇ ਚਲੋ ਆਪਾਂ ਹੁਣ ਵੀ ਮੈਂ ਐਕਸਰਸਾਈਜ਼ ਕਰਦਾ ਹਾਂ ਰੋਜ਼, ਉੱਧਰ ਵੀ ਕਰਦੇ।
ਕਰਦੇ ਹੋ।
ਹੁਣ ਤਾਂ ਚਲੋ ਮੈਂ ਰਿਟਾਇਰ ਹਾਂ, ਕੰਮ ਨਹੀਂ ਕਰਦਾ, ਅਤੇ ਵਾਕ ਵੂਕ ਕਰੀਦੀ ਆ, ਸਾਰਾ ਕਰੀਦਾ ਉਹ।
ਜੀ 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 ਜੀ
ਚਲੋ ਉਹਦਾ ਬਾਬੇ ਦਾ ਥਾਪੜਾ ਹੈ ਸਾਰਾ।
ਥਾਪੜਾ। ਜਿਹੜੇ ਨੌਜਵਾਨ ਸਾਡੇ ਦੇਸ਼ ਸੇਵਕ ਦੇ ਨਾਲ ਜੁੜੇ ਹੋਏ ਆ, ਵੈਬ ਦੇ ਨਾਲ ਜੁੜੇ ਹੋਏ ਆ, ਨੌਜਵਾਨਾਂ ਨੂੰ ਖੇਡਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਆ?
ਹਾਂਜੀ। ਮੈਂ ਤਾਂ ਉਹਨਾਂ ਨੂੰ ਕਹਿੰਦਾ ਜੀ, ਵੱਧ ਤੋਂ ਵੱਧ ਪ੍ਰੈਕਟਿਸ ਕਰੋ।
ਜੀ ਜੀ
ਜਿਹੜੀ ਗਰਾਊਂਡ ਦੀ ਪ੍ਰੈਕਟਿਸ ਆ, ਉਹਦੇ ਨਾਲ ਜੇ ਕੋਈ ਪਲੇਅਰ ਕਬੱਡੀ ਖੇਡਦਾ ਨਾ, ਉਹ ਹਰ ਰੋਜ਼ ਕਬੱਡੀ ਖੇਡੋ, ਗਰਾਊਂਡ 'ਚ ਖੇਡੋ, ਉਹਦੇ ਨਾਲ ਹੀ ਉਹ ਪ੍ਰੈਕਟਿਸ ਨਾਲ ਹੀ।
ਜੀ ਜੀ ਵਾਹ ਜੀ ਵਾਹ, ਬੱਲੇ ਬੱਲੇ।
ਜਿੰਨਾ ਚਿਰ ਬੰਦਾ ਪ੍ਰੈਕਟਿਸ ਕਰਦਾ ਤਾਂ ਹੀ ਕਾਮਯਾਬ।
ਜੀ।
ਜੇ ਦੋ ਮਹੀਨੇ ਨਾ ਪ੍ਰੈਕਟਿਸ ਛੱਡ ਕੇ ਜਾਂ ਖੇਲੋ, ਕਦੇ ਨਹੀਂ ਖੇਡ ਹੋਊਗੀ।
ਡੇਲੀ ਖੇਲੋ, ਨਿਤਨੇਮ ਬਣਾਓ ਇਹਨੂੰ ਖੇਡ ਨੂੰ ਵੀ।
ਡੇਲੀ ਖੇਡੋ, ਨਿਤਨੇਮ, ਹਾਂ ਨਿਤਨੇਮ ਬਣਾਓ। ਜਿੱਦਾਂ ਆਪਾਂ ਗੁਰਬਾਣੀ ਦਾ ਨਿਤਨੇਮ ਕਰਦੇ ਹਾਂ, ਇੱਦਾਂ ਇਹ ਵੀ ਨਿਤਨੇਮ ਹੈ, ਇਹ ਨਿਤਨੇਮ ਭਗਤੀ 'ਚ ਲਿਆਓ।
ਜੀ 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 ਖੇਡ ਨੂੰ ਵੀ ਲੈ ਕੇ ਆਓ ਭਗਤੀ ਦੇ ਵਿੱਚ। ਜੀ, ਯਾਨੀ ਕਿ ਇਹ ਚੀਜ਼ਾਂ ਪਹਿਲਾਂ ਤੋਂ ਹੀ ਚੱਲੀਆਂ ਆ ਰਹੀਆਂ।
ਚੱਲੀਆਂ ਆ ਰਹੀਆਂ, ਚੱਲੀਆਂ।
ਪੰਜਾਬ ਦੇ ਹਿੱਸੇ ਖੇਡਾਂ ਪਈਆਂ, ਪੰਜਾਬ ਦੀ ਝੋਲੀ ਦੇ ਵਿੱਚ ਕਬੱਡੀਆਂ ਦੇ ਵਿੱਚ ਨਾਮ ਕਮਾਇਆ ਯੋਧਿਆਂ ਨੇ, ਸੂਰਬੀਰਾਂ ਨੇ, ਪਹਿਲਵਾਨਾਂ ਨੇ ਪਹਿਲੇ ਦਿਨ ਤੋਂ ਹੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਇਹ ਧਰਤੀ ਹੀ ਕੁਛ ਐਸੀ ਹੈ ਜੀ, ਇਹਨੂੰ ਵਰਦਾਨ ਹੈ ਜੀ।
ਐਸੀ ਆ ਸਾਡੇ ਪਿੰਡ, ਸਾਡੇ ਪਿੰਡ ਨੂੰ ਵਰਦਾਨ ਹੈ। ਜਿੱਦਾਂ ਮੈਂ ਅੱਗੇ ਉਹ ਮਾਸਟਰ ਕੁਲਦੀਪ ਸਿੰਘ ਹੋਣੀ ਇਤਿਹਾਸ ਪਿੰਡ ਦਾ ਜ਼ਿਕਰ ਕੀਤਾ ਸੀ ਏਅਰ 'ਤੇ, ਅਤੇ ਮੈਂ ਉਹ ਦੇਖਦਾ ਰਹਿੰਦਾ, ਸਾਰਾ ਦੇਖਿਆ ਸੀ, ਅਤੇ ਵਾਕਿਆ ਹੀ ਭਲਵਾਨਾਂ ਦਾ ਥਾਪੜਾ ਆ ਸਾਡੇ ਪਿੰਡ ਦੇ ਪਲੇਅਰਾਂ ਨੂੰ, ਬੱਚਿਆਂ ਨੂੰ, ਨਿਆਣਿਆਂ ਨੂੰ, ਸਾਰਿਆਂ ਨੂੰ ਥਾਪੜਾ ਆ।
ਜੀ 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 ਥਾਪੜਾ ਆ। ਜੀ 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 ਗੁਰਨੇਕ ਸਿੰਘ ਜੀ, ਜਦੋਂ ਇਤਿਹਾਸ ਨੂੰ ਵੇਖਦੇ ਹੋ, ਵੇਖ ਕੇ ਕਿਸ ਤਰ੍ਹਾਂ ਦਾ ਲੱਗਦਾ ਫਿਰ?
ਅਤੇ ਬਾਕੀ ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਜੀ, ਬਹੁਤ ਖੁਸ਼ੀ ਹੁੰਦੀ ਆ।
ਜੀ ਜੀ ਅੱਛਾ ਜੀ।
ਦੂਜਿਆਂ ਨੂੰ, ਪਲੇਅਰਾਂ ਨੂੰ ਨਾ, ਬੱਚਿਆਂ ਨੂੰ, ਨੌਜਵਾਨਾਂ ਨੂੰ ਇਹੀ ਕਹਿਣਾ, ਨਸ਼ਾ ਤੁਸੀਂ ਗਰਾਊਂਡ ਦਾ ਲਓ, ਗਰਾਊਂਡ ਦਾ ਨਸ਼ਾ ਲਓ, ਗਰਾਊਂਡ ਗਰਾਊਂਡ ਵਿੱਚ ਰੋਜ਼ ਆਓ, ਇਹ ਨਸ਼ਾ ਪੀਓ, ਇਹ ਨਸ਼ਾ ਪੀਓ, ਨਸ਼ੇ ਕਰੋ।
ਜੀ ਜੀ ਬੱਲੇ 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 ਬੱਲੇ, ਇਹ ਨਸ਼ਾ ਕਰੋ। ਵਾਹ ਜੀ ਵਾਹ।
ਇਹ ਨਹੀਂ ਮੈਂ ਕਹਿੰਦਾ ਕਿ ਨਸ਼ਾ ਨਾ ਕਰੋ, ਨਸ਼ਾ ਕਰੋ ਗਰਾਊਂਡ ਦਾ, ਖੇਡ ਦਾ ਨਸ਼ਾ ਕਰੋ, ਇਹ ਨਸ਼ਾ ਕਰੋ।
ਅੱਛਾ, ਖੇਡਦਾ ਕਰੋ, ਬੱਲੇ ਬੱਲੇ। ਅੱਛਾ ਜੀ, ਖੇਡਦਾ ਕਰੋ, ਵਾਹ ਵਾਹ ਵਾਹ।
ਬਾਕੀ ਦੁੱਧ ਘੇ ਖਾਓ, ਮੱਖਣੀ, ਜਿੱਦਾਂ ਆਪਣੀਆਂ ਸਾਦੀਆਂ ਖੁਰਾਕਾਂ ਆ, ਅਤੇ ਜਿਹੜੀਆਂ ਹੁਣ ਜਿਹੜੀਆਂ ਉਹ ਨਵੀਆਂ ਦੂਜੇ ਹੈਗੀਆਂ ਉਹ ਨਾ ਖਾਣ।
ਜੀ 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 ਗੁਰਨੇਕ ਜੀ, ਜਿਹੜਾ ਤੁਹਾਡਾ ਸਮਾਂ ਸੀਗਾ ਉਹ ਕਿਸ ਤਰ੍ਹਾਂ ਦਾ ਸੀਗਾ?
ਹਾਂਜੀ
ਉਦੋਂ ਮਾਂ-ਬਾਪ ਇਹ ਜਦੋਂ ਖੇਡ ਕੇ ਤੁਸੀਂ ਘਰ ਆਉਣਾ ਜਾਂ ਲੁੱਕ ਲੁੱਕ ਕੇ ਖੇਡਣ ਜਾਣਾ, ਉਹ ਕਿੱਦਾਂ ਦਾ ਟਾਈਮ ਹੁੰਦਾ ਸੀਗਾ?
ਹਾਂਜੀ।
ਮਾਂ-ਬਾਪ ਕੀ ਕਹਿੰਦੇ ਹੁੰਦੇ ਸੀਗੇ?
ਖੇਡਦੇ ਹੁੰਦੇ ਸੀ, ਖੇਡਦੇ ਹੁੰਦੇ ਸੀ, ਚੋਰੀ ਚੋਰੀ ਜਾਣਾ, ਚੋਰੀ ਚੋਰੀ ਜਾਣਾ।
ਅੱਛਾ ਜੀ, ਅੱਛਾ,
ਮੇਰਾ ਚਾਚਾ ਤਾਂ ਬਹੁਤ ਖਿੱਚਦਾ ਹੁੰਦਾ ਸੀ, ਉਹ ਤਾਂ ਮੈਨੂੰ <laughs> ਬਹੁਤ ਖਿੱਚਦਾ ਹੁੰਦਾ ਸੀ।
ਅੱਛਾ ਜੀ। ਅੱਛਾ ਜੀ।
ਅਤੇ ਉੱਦਾਂ ਵਿੱਚੋਂ ਵਿੱਚ ਹੀ ਖੁਸ਼ ਹੋਣਾ ਅਤੇ ਉੱਦਾਂ ਜਾਣ ਕਹਿਣਾ ਹਾਂ ਸੱਟ ਲੱਗ ਜੂਗੀ, ਫਲਾਨਾ ਹੋ ਜੂਗੀ ਇੱਦਾਂ।
ਅੱਛਾ ਜੀ। ਹਾਂ, ਜਦੋਂ ਇਹ ਪ੍ਰਦਰਸ਼ਨ ਵੇਖਣਾ, ਜਦੋਂ ਰੇਡਾਂ ਪੈਂਦੀਆਂ ਵੇਖਣੀਆਂ, ਫਿਰ ਖੁਸ਼ੀ ਹੋਣੀ ਕਿ ਸਾਡਾ ਸਾਡਾ ਖੂਨ ਹੈ, ਹਾਂਜੀ, ਸਾਡਾ ਜਾਇਆ ਵਾ, ਸਾਡਾ ਆਪਣਾ।
ਫਿਰ ਫਿਰ ਖੁਸ਼ ਵੀ ਹੋਣਾ, ਫਿਰ ਖੁਸ਼ ਵੀ ਹੋਣਾ ਮੇਰਾ ਆਹੋ ਮੇਰਾ ਹਾਂ ਸਾਡੇ ਜਾਏ।
ਫਿਰ ਬੰਦਾ ਨਾਲ ਦੇ ਨੂੰ ਕਹਿੰਦਾ ਉਹ ਮੇਰਾ ਭਤੀਜਾ ਆ, ਤੇ ਕਿੰਨੀ ਖੁਸ਼ੀ ਹੁੰਦੀ ਆ।
ਹਾਂਜੀ ਹਾਂ, ਮੇਰਾ ਭਤੀਜਾ ਮੇਰਾ। ਹਾਂਜੀ ਹਾਂਜੀ
ਅੱਛਾ ਗੁਰਨੇਕ ਜੀ, ਦੇਖੋ ਕਿੱਦਾਂ ਦਾ ਸਮਾਂ ਆਇਆ ਕਿ ਅੱਜ ਮਾਂ ਬਾਪ ਬੱਚੇ ਨੂੰ ਨਾਲ ਖਿਡਾਉਣ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ।
ਤੁਹਾਡੇ ਸਮੇਂ ਦੇ ਦੌਰਾਨ ਕਹਿੰਦੇ ਨਾ ਜੀ ਨਾ, ਜਾਣਾ ਨਹੀਂ ਹੈ। ਹਾਂਜੀ।
ਅਸੀਂ ਤਾਂ ਜੀ ਇੱਕ ਸਾਈਕਲ 'ਤੇ ਤਿੰਨ ਤਿੰਨ ਜਣੇ ਬੈਠ ਕੇ ਜਾਂਦੇ ਰਹੇ ਹਾਂ ਮੈਚ ਖੇਡਣ, ਤਿੰਨ ਤਿੰਨ ਜਣੇ ਚੜ੍ਹ ਕੇ, ਇੱਕ ਨੇ ਮੂਹਰੇ ਪਿੱਛੇ ਇੱਕ ਨੇ ਚਲਾਉਣਾ।
ਅੱਛਾ ਜੀ, ਬੱਲੇ ਬੱਲੇ।
ਹੁਣ ਤਾਂ ਸਕੂਟਰ, ਕਾਰਾਂ, ਗੱਡੀਆਂ, ਅੰਤ ਹੀ ਕੋਈ ਨਹੀਂ।
ਹਾਂ, ਸਹੀ ਹੈ, ਸਹੀ ਹੈ।
ਅਤੇ ਮਾਰ ਬੜੇ ਮੁਸ਼ਕਿਲ ਜਾਣਾ ਮਾਰ, ਔਰ ਗਰਾਇਆਂ 'ਤੇ ਹੀ ਸਾਈਕਲਾਂ 'ਤੇ ਜਾਂਦੇ ਰਹੇ ਅਸੀਂ ਗਰਾਇਆਂ 'ਤੇ ਹੀ ਉੱਧਰ ਖੇਲਣ ਜਾਣਾ।
ਜੀ ਜੀ। ਬੜਾ ਦੂਰ ਹੈ ਕਿਰਾਇਆ ਕਿੱਥੇ, ਸਮਝ ਲਓ ਫਗਵਾੜਾ, ਫਗਵਾੜੇ ਤੋਂ ਫੇਰ ਬੱਲੇ ਬੱਲੇ।
ਧ ਢਲੇ 'ਤੇ ਢਲੇ 'ਤੇ ਆ ਪਿੰਡਾਂ 'ਚ ਸਿੱਧੇ ਚੱਲ ਜਾਂਦੇ ਮਕੰਦਪੁਰ ਵੱਲ ਦੀ, ਢਲੇ 'ਤੇ ਰੁੜਕੇ ਵੱਲ ਸਾਈਕਲਾਂ 'ਤੇ ਖੇਲਣ ਜਾਂਦੇ ਰਹੇ ਹਾਂ।
ਜੀ ਜੀ। ਜੀ ਜੀ। ਜੀ ਜੀ ਜੀ, ਵਾਹ ਵਾਹ।
ਇੱਧਰ ਉਹ ਭੱਜਣਾਲ ਨੂੰ ਚੱਲ ਜਾਣਾ, ਉੱਧਰ ਸਾਈਕਲਾਂ 'ਤੇ ਬਸ ਨਾਲੇ ਖੇਡਣਾ ਅਤੇ ਨਾਲੇ ਸਾਈਕਲ ਚਲਾਉਣ, ਵਾਰੀ ਵਾਰੀ ਸਾਈਕਲ ਚਲਾਈ ਜਾਣੇ।
ਜੀ। ਵਾਹ ਜੀ ਵਾਹ। ਜੀ। ਬੱਲੇ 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 ਬੱਲੇ। ਸਾਡੇ ਵਿੱਚ ਸਰਦਾਰ ਗੁਰਨੇਕ ਸਿੰਘ ਜੀ ਕੈਨੇਡਾ ਜੱਬੋਵਾਲ ਤੋਂ ਜਾ ਕੇ ਵਸੇ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਤਰੀਕੇ ਦੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਪੁਰਾਣੀਆਂ ਯਾਦਾਂ ਨੂੰ ਅੱਜ ਤਾਜ਼ਾ ਕੀਤਾ ਕਿ ਜਦੋਂ ਪਿੰਡ ਦੇ ਨੌਜਵਾਨ ਖੇਡਦੇ ਆ, ਉਦੋਂ ਮੈਨੂੰ ਆਪਣਾ ਬਚਪਨਾ ਵੀ ਯਾਦ ਆਉਂਦਾ। ਮੇਰੇ ਪੱਟ 'ਤੇ, ਮੇਰੇ ਮੋਢੇ 'ਤੇ, ਮੇਰੇ ਡੌਲੇ ਅਕਸਰ ਹੀ ਹਰਕਤ ਕਰਦੇ ਨੇ ਜਦੋਂ ਮੈਂ ਪਿੰਡ ਦੇ ਨੌਜਵਾਨਾਂ ਦੀਆਂ ਰੇਡਾਂ ਪੈਂਦੀਆਂ ਵੇਖਦਾ। ਕਹਿੰਦੇ ਸਾਡੀ ਜੋਟੀ ਹੋਇਆ ਕਰਦੀ ਸੀ ਸਰਦਾਰ ਗੋਦਾਵਰ ਸਿੰਘ ਜੀ ਅਤੇ ਸਰਦਾਰ ਗੁਰਨੇਕ ਸਿੰਘ ਜੀ ਦੇ ਨਾਲ। ਉਹਨਾਂ ਦੇ ਨਾਲ ਨਾਲ ਕਹਿੰਦੇ ਜੋਗਿੰਦਰ ਸਿੰਘ ਮੱਗੋ ਨਾਮ ਦੇ ਨਾਲ ਜਾਣਿਆ ਜਾਂਦਾ।
ਜੋਗਾ, ਜੱਸੀ,
ਬਹੁਤ ਹੀ ਸ਼ਾਨਦਾਰ ਨਾਮ ਉਹਨਾਂ ਨੇ ਕਮਾਇਆ। ਜੱਸੀ ਦਾ ਨਾਮ ਲਿਆ, ਪੈਂਕੀ ਦਾ ਨਾਮ ਲਿਆ, ਮੱਧੂ ਦਾ ਨਾਮ ਲਿਆ, ਮੀਕੇ ਵੀਰ ਜੀ ਦਾ ਨਾਮ ਲਿਆ।
ਮੱਧੂ,
ਉਹਨਾਂ ਨੇ ਸਾਰਿਆਂ ਸਤਿਕਾਰਯੋਗ ਮਾਣੇ ਨੇ ਵੀ ਬਹੁਤ ਤਕੜਾ ਨਾਮ ਪਿੰਡ ਜੱਬੋਵਾਲ ਦੇ ਵਿੱਚ ਕਮਾਇਆ ਹੈਗਾ ਆ।
ਬਹੁਤ ਤਕੜਾ ਮਾਂ।
ਹਰ ਪਹਿਲਵਾਨ ਜਿਹੜਾ ਹੈਗਾ ਆ, ਉਹਨੇ ਵਾਹ ਖੂਬੀ ਤਰੀਕੇ ਨਾਲ ਪਿੰਡ ਜੱਬੋਵਾਲ ਦਾ ਨਾਮ ਰੋਸ਼ਨ ਕੀਤਾ। ਇਹਦੇ ਨਾਲ ਨਾਲ ਜੀਤਾ ਜੱਬੋਵਾਲੀਆ ਬਾਹਰਲੇ ਵਿਦੇਸ਼ਾਂ ਦੇ ਅੰਦਰ ਬੜੀ ਵੱਡੀ ਧੱਕ ਪਾ ਕੇ ਰੱਖੀ ਉਹਨੇ ਕਬੱਡੀ ਦੇ ਵਿੱਚ। ਹਰ ਵਿਅਕਤੀ ਨੂੰ ਵਰਦਾਨ ਰਿਹਾ ਪਿੰਡ ਜੱਬੋਵਾਲ ਦੇ ਯੋਧਿਆਂ ਨੂੰ, ਉਹਨਾਂ ਬਜ਼ੁਰਗਾਂ ਦਾ, ਉਹਨਾਂ ਦਾ ਥਾਪੜਾ ਰਿਹਾ ਜਿਨ੍ਹਾਂ ਨੇ ਇਸ ਕਬੱਡੀ ਨੂੰ ਸੰਭਾਲ ਕੇ ਰੱਖਿਆ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰਿਆਂ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰਾਂ ਨੂੰ ਬੇਨਤੀ ਕਿ ਵੀਰੋ ਪਹਿਲਵਾਨੀ ਦੇ ਨਾਲ ਜੁੜੋ, ਖੇਡਾਂ ਦੇ ਨਾਲ ਜੁੜੋ। ਜਿਹੜੀ ਵੀ ਖੇਡ ਦੇ ਵਿੱਚ ਆਪ ਜੀ ਦਾ ਸ਼ੌਂਕ ਹੈ, ਆਪ ਜੀ ਦਾ ਮਨ ਹੈ, ਉਹਦੇ ਨਾਲ ਪਿਆਰ ਕਰੋ। ਇਹ ਸਾਡੇ ਵਿੱਚ ਬਹੁਤ ਹੀ ਪੁਰਾਣੇ ਪਲੇਅਰ ਅੱਜ ਅਚਨਚੇਤ ਹੀ ਮਿਲੇ। ਬੜੀ ਤਮੰਨਾ ਰਹਿੰਦੀ ਹੈ ਕਿ ਪੁਰਾਣੇ ਪਲੇਅਰਾਂ ਦੇ ਨਾਲ ਦਿਲਾਂ ਦੀਆਂ ਸਾਂਝੀਆਂ ਇਹ ਜਿਹੜੀਆਂ ਸਤਰਾਂ ਹੈਗੀਆਂ ਉਹ ਸਾਂਝੀਆਂ ਕੀਤੀਆਂ ਜਾਣ। ਇਹ ਅਖੀਰ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।